ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਤਾਜੀ ਸੂਈ, ਬੱਚਾ ਆ ਗਿਆ ਮਗਰ ਕਰਮ ਵਾਲੀ ਦੇ ਵੱਛੀ, ਤੇ ਇੱਕ ਬਈ ਗੱਭਣ ਆ ਗਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ?
ਹਾਂਜੀ ਬਾਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਅਰਸ਼ਦ ਆ ਬਾਈ, ਪਿੰਡ ਚੀਦਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਬਾਈ।
ਤੇ ਨੇੜੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਸੁਖਾਨੰਦ ਤੇ
ਬਾਂਦਰ ਵੀ ਰਹਿ ਜਾਂਦਾ ਹਨਾ?
ਹਾਂਜੀ ਬਾਈ।
ਸੁਖਾਨੰਦ, ਬਾਂਦਰ, ਠੱਠੀ ਭਾਈ ਤੇ ਬਰਗਾੜੀ।
ਤੇ ਬਰਗਾੜੀ ਬਾਈ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਕੰਟੈਕਟ ਨੰਬਰ 8837686606 ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਜਿਹੜੀ ਸਾਹਮਣੇ ਵੈੜ ਆਪਾਂ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਬਾਈ ਇਹ।
ਦੂਜਾ ਸੂਆ। ਕਦੋਂ ਸੂਈ ਹੈ ਇਹ?
ਇਹ ਪਰਸੋਂ ਸੂਈ ਹੈ ਬਾਈ।
ਪਰਸੋਂ ਸੂਈ ਹੈ। ਬੱਚਾ ਕੀ ਆ ਗਿਆ ਮਗਰ?
ਬੱਚਾ ਮਗਰ ਵੱਛੀ ਆ ਗਈ ਬਾਈ।
ਬੱਚਾ ਆ ਗਿਆ ਮਗਰ ਬਾਈ ਵੱਛੀ। ਵੱਛੀ ਬੜੀ ਚੰਗੀ ਆ ਗਈ ਹੈ ਨਾ?
ਹਾਂਜੀ ਬਾਈ।
ਬਹੁਤ ਚੰਗੇ ਬੱਚੇ ਨੂੰ ਕਰਮ ਵਾਲੇ ਨੇ ਜਨਮ ਦਿੱਤਾਗਾ। ਤੇ ਕਿੰਨਾ ਕੁ ਬੋਲਾ ਕਹਿ ਲਈਏ ਜਾਂ ਦੁੱਧ ਕਹਿ ਲਈਏ ਬਈ ਹਾਜ਼ਰ ਆ?
ਦੁੱਧ ਬਈ ਇਹ ਹਲੇ 15 ਕਿਲੋ ਤਿਆਰ ਆ ਬੋਲਾ।
ਠੀਕ, ਕਿੰਨਾ ਕੁ ਦੇ ਦੂ ਦੁੱਧ ਐਸਟੀਮੇਟ ਜਾਂ?
20 ਪਲੱਸ ਜਾਊਗੀ ਬਈ ਤਾਂ।
ਊਂ ਠੰਡੀ ਸੀਲ ਆ?
ਪੂਰੀ ਠੰਡੀ ਸੀਲ ਆ ਬਈ, ਲੈ।
ਠੰਡੀ ਠੰਡੀ ਬਾਈ ਦੇਖ ਸਕਦੇ ਹੋ ਫੁੱਲ ਆ। ਚੋਣ ਚਵਾ ਕਿਵੇਂ ਦਾ?
ਲੈ।
ਲੈ ਬਾਈ, ਧਾਰਾਂ ਵੀ ਮਾਰਨ ਲੱਗਾ ਬੱਚੇ ਨੂੰ, ਕੋਈ ਕਹਿੰਦੀ ਕਰਮ ਵਾਲੀ ਕੁਛ ਨਹੀਂ, ਥੋੜਾ ਡਰਦੀ ਆ। ਲੈ ਬਹਿ ਕੇ ਮਾਰ ਦੇ, ਕੋਈ ਚੱਕਰ ਨਹੀਂ। ਲੈ ਬਾਈ ਚੈੱਕ ਕਰੋ ਚੋਣ ਚਵਾ ਦੇਖੋ, ਮੋਟਾ ਮੋਟਾ ਚੋਣ ਚਵਾ ਗਾ, ਬਾਹਲੀ ਸੋਹਣੀ ਚਵਾਈ ਆ ਗਈ ਹੈ ਨਾ। ਲੈ।
ਬਾਹਲੀ ਚੰਗੀ ਚਵਾਈ ਆ ਬਈ ਤਾਂ।
ਸਹੀ ਗੱਲ ਆ। ਮੋਟੀ ਮੋਟੀ ਚਵਾਈ ਆ, ਗੰਨੇ ਵਾਂਗੂ ਵਰਦੀ ਆ, ਖੜਕਾ ਕਰਦੀ ਆ, ਪਤਾ ਲੱਗਦਾ ਅਸਲ ਵਿੱਚ ਵੀ ਚਵਾਈ ਹੈਗੀ ਆ।
ਇੱਕ ਨੰਬਰ ਚਵਾਈ।
ਬਹੁਤ ਸੋਹਣੀ ਚਵਾਈ ਆ ਗਈ। ਬਸ ਓਕੇ ਆ ਬਾਈ। ਤੇ ਲੇਵਾ ਚੈੱਕ ਕਰ ਸਕਦੇ ਆ ਮੈਂ, ਫਿਟਿੰਗ ਬੜੀ ਕਮਾਲ ਆ ਲੇਵੇ ਦੀ, ਬਹੁਤ ਸੋਹਣਾ ਟਾਈਟ ਲੇਵਾ ਆ ਗਿਆ ਕਰਮ ਵਾਲੀ ਦਾ।
ਭਾਵੇਂ ਪੰਜ ਸੂਏ ਸੂੜੀ ਚੋਲੀ ਬਈ, ਤੇ ਇਹਦਾ ਲੇਵਾ ਹੀ ਰਹਿਣਾ ਐ।
ਸਹੀ ਗੱਲ ਆ ਬਾਈ। ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਗੁਲਾਬੀ ਨੂੰ ਥਣ ਲੱਗਿਆ ਵਾ। ਬਾਕੀ ਰੰਗ ਰੂਪ ਬਹੁਤ ਪਿਆਰਾ ਆ ਗਿਆ, ਵੱਡੀ ਵੱਡੀ ਫੁੱਲ ਆ, ਵਜਨ ਵਾਲੀ ਵੈੜ ਆ ਗਈ। ਬਾਕੀ ਜਿਹੜਾ ਬੱਚਾ ਇਹ ਵੀ ਬਹੁਤ ਚੰਗਾ ਆ ਗਿਆ ਮਗਰ, ਹਨਾ?
ਹਾਂਜੀ ਬਾਈ, ਬਹੁਤ ਚੰਗੀ ਵੱਛੀ ਹੈ ਬਾਈ।
ਖੋਲ ਦੇ ਬਾਈ ਇਹਨੂੰ ਵੀ, ਵੈੜ ਨੂੰ ਖੋਲ ਦੇ, ਤੋਰ ਦੇ ਮਾੜੀ ਖੋਲ ਕੇ। ਸਾਂਭਣ ਵਾਲਾ ਬੱਚਾ ਆ ਗਿਆ ਮਗਰ ਬਾਈ, ਚੰਗੀ ਸਮਾਈ ਨਾਲ ਤਿਆਰ ਹੋ ਸਕਦਾ ਜੇ ਵਧੀਆ ਸਮਾਈ ਹੋਊਗੀ। ਤੇ ਬਾਕੀ ਜਿਹੜਾ ਲੇਵਾ ਇਹਨੂੰ ਟਾਈਟ ਆ ਗਿਆ, ਬਹੁਤ ਸੋਹਣੇ ਲੇਵੇ ਚ ਆ ਗਈ ਕਰਮ ਵਾਲੀ। ਥੋੜਾ ਜਿਹਾ ਹੋ ਸਕਦਾ ਧਲਿਆਰੇ ਦੀ ਹਲਕਤ ਮੰਨ ਜੇ ਜਾਂ ਡਰੇ, ਹੋਰ ਕੋਈ ਦਿੱਕਤ ਨਹੀਂ ਕਰਮ ਵਾਲੀ ਨੂੰ। ਤੋਰਾ ਤਾਰਾ ਚੈੱਕ ਕਰ ਸਕਦੇ ਹੋ ਬਾਈ, ਇੱਕ ਨੰਬਰ ਤੋਰਾ ਆ ਗਿਆ। ਵੱਡੀ ਬੁੱਢੀ ਬਹੁਤ ਆ ਹਨਾ?
ਹਾਂਜੀ ਬਾਈ, ਪੂਰੀ ਵੱਡੀ ਆ ਬਾਈ।
ਇਹਨੂੰ ਤੋਰ ਲਿਆ, ਇਹਨੂੰ ਤੋਰ ਦੇ।
ਮੇਰਾ ਕੱਦ 5 ਫੁੱਟ ਆ ਬਾਈ, ਮੇਰੇ ਮੋਢੇ ਤੇ ਆਉਂਦੀ ਹੈ।
ਸਹੀ ਗੱਲ ਆ ਬਾਈ। ਬਰੀਕੀ ਅੰਗ ਚ ਆ ਗਈ ਵੈੜ, ਬਹੁਤ ਸੋਹਣਾ ਕੱਦ ਕਾਠ, ਢਾਂਚਾ ਬਹੁਤ ਸੋਹਣਾ ਆ ਗਿਆ। ਮੋੜ ਲਿਆ ਬਾਈ, ਥੋੜਾ ਜਿਹਾ ਬੱਚੇ ਦਾ ਕਰਕੇ ਵੀ ਕਰਦੀ ਆ ਨਾ।
ਹਾਂਜੀ ਬਾਈ।
ਫੇਸ ਵਗੈਰਾ ਬਹੁਤ ਪਿਆਰਾ, ਬੋਦੀ ਬਾਦੀ ਫੁੱਲ ਕਮਾਲ ਦੀ ਹੈਗੀ। ਤੇ ਮੁੱਲ ਲੈਣ ਦੇਣ ਦਾ ਕੀ ਰਹੂ ਫਿਰ?
ਮੁੱਲ ਬਈ 70 ਕਰਾ ਲਓ, 75 ਕਰਾ ਲਓ, 67,000 ਦੀ ਵੱਛੀ ਦੇਣੀ।
ਠੀਕ ਹੈ ਬਾਈ, ਮੁੱਲ ਕਰਾਉਣ ਨੂੰ।
ਬੱਚਾ 1000 2000 ਮਾਣ ਤਾਣ ਹੀ ਹੋਊ।
ਠੀਕ ਹੈ ਬਾਈ, 1000 ਰੁਪਈਆ ਬਾਈ ਕਹਿੰਦਾ ਮਾਣ ਤਾਣ ਹੀ ਕਰਾਂਗੇ ਬਾਈ, 67,000 ਰੁਪਈਏ ਦੇ ਦਿਆਂਗੇ। ਮੁੱਲ ਕਰਾਉਣ ਨੂੰ ਕਰਾ ਲਓ 70 ਕਰਾ ਲਓ, ਭਾਵੇਂ ਕਰਾ ਲਓ 75, ਮੁੱਲ ਬਾਈ ਨੇ ਖਿੱਚ ਕੇ ਰੱਖਿਆ ਬਾਈ, ਲੈਣ ਦੇਣ ਮੁੱਲ ਹੀ ਰੱਖਿਆ ਜਾਵਾਂ। ਬਾਕੀ ਤੁਸੀਂ ਥਣਾਂ ਦਾ ਸਾਈਜ਼, ਲੇਵੇ ਦੀ ਫਿਟਿੰਗ ਫੁਟਿੰਗ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ ਗਈ ਬਾਈ। ਬੱਚਾ ਵੀ ਕਰਮ ਵਾਲੀ ਮਗਰ ਬੱਸੀ ਆ।
ਬੱਚੀ ਆ ਗਈ ਬਈ।
ਅੱਗੇ ਬਾਈ 2 ਨੰਬਰ ਤੇ ਗੱਭਣ।
ਹਾਂਜੀ ਬਈ, 5.5 ਮਹੀਨੇ ਦੀ ਗੱਭਣ ਆ, ਛੇਆਂ ਤੋਂ ਅੰਦਰ ਆ, ਪੰਜਾਂ ਤੋਂ ਗਾਂਹ ਬਈ ਇਹ।
ਤੇ ਜੇ ਕੋਈ ਵੀਰ ਮੰਨ ਕੇ ਚੱਲੋ ਆਪਦੀ ਤਸੱਲੀ ਕਰਾਉਣੀ ਚਾਹੁੰਦਾ ਹੋਵੇ, ਚੈੱਕ ਦੀ ਕਰਵਾ ਸਕਦਾ?
ਬਈ ਪੂਰੀ ਆਪ ਤਾਂ ਡਾਕਟਰ ਆਪਦਾ ਨਾਲ ਲੈ ਕੇ ਆਵੇ ਬਈ। ਦੰਦਾਂ ਚ ਬਈ ਦੋ ਦੰਦ ਦਾ ਪਹਿਲਾ ਸੂਆ ਆਏ ਬਈ।
ਪਲੂਣ ਸੂੰਦੀ ਆ ਬਾਈ, ਦੰਦਾਂ ਚੋਂ ਦੋ ਦੰਦ ਆ, ਝੋਲੀ ਬਹੁਤ ਸੋਹਣੀ ਪੱਟੀ ਆ ਨਾ।
ਹਾਂਜੀ ਬਈ, ਇਹਦੀ ਮਾਂ ਦਾ ਬਈ 25 ਕਿਲੋ ਦਾ ਰਿਕਾਰਡ ਆ।
ਠੀਕ ਹੈ ਬਾਈ, ਦੰਦਾਂ ਚੋਂ ਬਾਈ ਦੋ ਦੰਦ ਆ, ਬੱਚੇ ਹੀ ਆ ਗਿਆ।
ਹਾਂ ਬਈ।
ਬਾਕੀ ਕੱਦ ਕਾਠ ਉਮਰ ਦੇ ਹਿਸਾਬ ਨਾਲ ਬਹੁਤ ਆ।
ਮਾਂ ਵੀ ਦਿਖਾ ਦਾਂਗੇ ਬਈ ਆਪਾਂ।
ਠੀਕ ਆ ਵੀ ਆਪਣੇ ਕੋਲ ਹੈਗੀ ਆ ਡਿਟੇਲ ਸਾਰੀ।
ਹਾਂਜੀ ਬਈ। ਹਾਂਜੀ ਬਈ, ਸਾਰੀ ਡਿਟੇਲ ਆਪਣੇ ਕੋਲ ਇਹਦੀ।
ਠੀਕ ਆ ਬਾਈ ਕਹਿੰਦਾ ਬਾਈ ਮਦਰ ਵੀ ਆਪਾਂ ਦਿਖਾ ਦਿਆਂਗੇ ਇਹਦੀ।
ਹਾਂਜੀ ਬਈ।
ਬਾਕੀ ਥਣਾਂ ਦਾ ਸਾਈਜ਼ ਸੂਜ਼ ਚੈੱਕ ਕਰ ਸਕਦੇ ਹੋ, ਬੜਾ ਚੰਗਾ।
ਮੜੀ ਡਰਦੀ ਆ ਬਈ ਤਾਂ ਕਰਕੇ ਆਏ।
ਬਹੁਤ ਚੰਗਾ ਥਣ ਹੈਗਾ, ਪੂਰੀ ਵਿੱਥੀ ਤੇ ਆਪਾਂ ਇਹਨੂੰ ਥਣ ਕਹਿ ਸਕਦੇ ਹਾਂ। ਲੈ ਕੱਲਾ ਕੱਲਾ ਥਣ ਪਿਆ ਹੈਗਾ। ਤੇ ਬਾਈ ਖੋਲ ਕੇ ਨਹੀਂ ਤੋਰਦੇ ਫਿਰ?
ਨਹੀਂ ਬਈ, ਤੋਰ ਕੇ ਨੀ ਦਿਖਾਉਂਦੇ, ਕਿਉਂ ਇਹ ਫਾਰਮ ਚ ਲਈ ਵੀ ਆ ਵੱਛੀ, ਕਈ ਵਾਰ ਡਰ ਡੂਰ ਕੇ ਭੱਜ ਜਾਂਦੀ
ਸਹੀ ਗੱਲ ਆ ਬਾਈ ਕਹਿੰਦਾ ਬਾਈ ਥੋੜਾ ਡਰਦੀ ਆ, ਇੱਕ ਥੋੜਾ ਜਿਹਾ ਵੀ ਮਤਲਬ ਬੱਚਾ ਕਰਕੇ ਕਈ ਵਾਰ ਪਸ਼ੂ ਭੱਜ ਜਾਂਦਾ, ਡਰਦਾ ਖਿੱਚ ਖੁੱਚ ਲੈਂਦਾ ਗਾ, ਹੋਰ ਕੋਈ ਚੱਕਰ।
ਹੈ। ਇੱਕ ਊਂ ਕੈਮਰੇ ਤੋਂ ਡਰਦੀ ਆ ਬਈ ਮੜੀ।
ਕੈਮਰੇ ਤੋਂ ਵੀ ਥੋੜਾ ਜਿਹਾ ਡਰਦੀ ਆ। ਬਾਕੀ ਜੇ ਕੋਈ ਵੀਰ ਆਉਂਦਾ ਉਹ ਆਪਦਾ ਤੋਰ ਤਾਰ ਕੇ ਦੇਖ ਸਕਦਾ ਕਿ ਨਹੀਂ ਬਾਈ?
ਹਾਂਜੀ ਬਈ।
ਸਹੀ ਗੱਲ ਆ ਬਾਈ। ਤੇ ਮੁੱਲ ਇਹਦਾ ਬਾਈ ਕੀ ਰਹੂ ਅੱਜ ਕੱਚੀ ਦਾ?
ਮੁੱਲ ਇਹਦਾ ਬਈ ਅੱਜ ਵਾਲਾ ਇਹਦਾ ਮੁੱਲ ਹੈਗਾ 45,000 ਰੁਪਈਆ ਬਈ।
ਠੀਕ ਹੈ ਬਾਈ, ਤੇ ਕਿੰਨਾ ਕੁ ਦੁੱਧ ਪਾ ਦੂ ਮੂਹਰੇ?
ਬੱਚੀ ਬਈ 15 ਪਲੱਸ ਜਾਊਗੀ ਬਈ, ਆਪਾਂ ਊਂ ਕਹਿਣ ਨੂੰ ਕੋਈ 20 ਕਹਿ ਦਈਏ, 25 ਕਹਿ ਦਈਏ।
ਠੀਕ ਹੈ, ਤੇ ਮੁੱਲ ਬਾਈ ਲੈਣ ਦੇਣੀ ਹੈਗਾ।
ਹਾਂਜੀ ਬਈ।
ਬਾਕੀ ਜੇ ਕਿਸੇ ਵੀ ਵੀਰ ਨੂੰ ਨਾ ਦੋਵਾਂ ਨਗਾਂ ਚ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਬਾਈ ਕੰਟੈਕਟ ਜ਼ਰੂਰ ਕਰਿਓ।
ਹਾਂਜੀ ਬਈ।
ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।